ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਨੀਰੇ ਵਾਲੇ ਦੇ ਵਿੱਚ ਸਿੱਟ ਗਿਆ ਸਾਰਾ ਕੂੜਾ ਕਰਕਟ ਜਿਹਾ, ਲੱਗੇ ਹੋਏ ਆ ਕਰਾਂਡੀ ਪਲਾਸਟਰ ਕਰਨ, ਲੱਗਿਆ ਹੋਇਆ ਸੱਤਾ ਤੇ ਬਾਕੀ ਊਂ ਬਹਿ ਕੇ ਉਹਨੂੰ ਦੇਖਦੇ ਨੇ, ਲੱਗੇ ਨੇ ਦੇਖਣ ਨੂੰ ਹਾਂ, ਤੇ ਦੋ ਬੰਦੇ ਕੱਲ੍ਹ ਨਵੇਂ ਪਹੁੰਚ ਗਏ, ਇੱਕ ਉਹ ਹੈਪੀ ਤੇ ਇਧਰ ਇੱਕ ਆ ਭੁੱਚੋ ਤੋਂ, ਅੱਜ ਨਹੀਂ, ਘੁਨਸਾ ਤੋਂ ਗਿੰਦਾ।
ਵੀ ਕਿਵੇਂ ਚੱਲਦਾ। ਕੌਣ ਸਾ? ਲੇਬਰ ਅੱਜ ਵਿਹਲੀ ਹੈ ਥੋੜ੍ਹੀ ਜਿਹੀ।
ਮਿੱਟੀ
ਜੇ ਕਿਸੇ ਲੋੜ ਆ, ਬੁਲਾ ਸਕਦੇ ਹੋ।
ਮਿੱਟੀ ਮਿਲ ਨਹੀਂ ਰਹੀ ਸਾਨੂੰ ਕਿਤੋਂ, ਤੇ ਹੁਣ ਅਸੀਂ ਰੈਸਟ ਤੇ ਦੋ ਦਿਨ, ਤੇ ਹੋਲੇ ਮਹੱਲੇ ਕਰਕੇ ਸਾਰੇ ਗਏ ਹੋਏ ਨੇ ਮਿੱਟੀ ਵਾਲੇ ਖੱਡੇ ਵਾਲੇ ਬਾਈ ਹੋਲੇ ਮਹੱਲੇ ਤੇ, ਤੇ ਅਸੀਂ ਓਨਾ ਟਾਈਮ ਵਿਹਲੇ ਆ। ਦੇਖਦੇ ਕੱਲ੍ਹ ਨੂੰ ਕੋਈ ਪਲਾਨ ਬਣਾਉਣਾ ਕਿਤੇ ਜਾਣ ਦਾ।
ਕੱਲ੍ਹ ਨੂੰ ਰਾੜਾ ਸਾਹਿਬ ਨੂੰ ਹੱਕ ਤੋਂ ਗੱਡੀਆਂ।
ਕੱਲ੍ਹ ਨੂੰ ਗੱਡੀਆਂ ਰਾੜਾ ਸਾਹਿਬ ਦੇਖਦੇ ਆ ਜਾਣ ਦੀ ਸਲਾਹ ਕੀ, ਤੇ ਨਾਲੇ ਹੋਲੀ ਖੇਡਾਂਗੇ। ਬਾਬਾ ਵੀ ਅੱਜ ਨਿਉਂ ਤੇ ਲੈਂਟਰ ਪਾ ਦੂਗਾ। ਫੇਰ ਦੇਖਾਂਗੇ ਕੀ ਕਰਨਾ। ਆਹ ਗਿੰਦੇ ਦੀ ਬਸੋਤੀ ਲੱਗੀ ਪਈ ਹੈ।
ਗਿੰਦਾ ਵੀ ਦੇਖਦਾ ਵੀ ਕੀ ਕਰਦਾ।
ਸੱਤੇ ਨੂੰ ਦੇਖੀ ਜਾਂਦਾ ਵੀ ਕਰੀ ਕੀ ਜਾਂਦਾ ਇਹ।
ਉਹ ਕਰਦਾ ਬੋਤਲ ਕਹਿੰਦੇ ਵਿੱਚੋਂ ਆ।
ਮਾੜੂ ਉਹਦੇ ਇੱਥੇ ਲਕੋਈ ਬੈਠਾ ਸੱਤੇ ਓਏ। ਮਾੜੂ ਉਹਦੇ
ਮੇਰਾ ਇੱਥੇ ਤਾਂ ਨਹੀਂ ਬੈਠਦਾ ਸੀ।
ਇੱਟ ਥੱਲੇ ਧਰੀ ਬੈਠਾ ਦਾਰੂ। ਮੈਂ ਇੱਥੇ ਬੈਠਾ ਕਰੀ ਕੀ ਜਾਂਦਾ ਇਹ। ਹੋਰ ਨਹਾਉਣ ਵੇਲੇ ਨੂੰ ਬੱਤ ਹੋ ਜਾ ਕਰੇ ਰੋਜ਼।
ਆ ਜਾ ਹੋ ਜਾ ਬਾਂਦਰ ਵਾਂਗੂ ਹੱਥ ਨਾਲ। ਹੋਰ ਆਹ ਕੀ ਕਰੀ ਬੈਠਾ? ਮੈਂ ਕਿਹਾ ਪੈਗ ਸਾਹਿਬ ਨੂੰ ਪਹਿਲਾਂ ਭਾਲਦਾ, ਮੈਂ ਕਿਹਾ ਬੋਤਲ ਆ ਗਈ, ਮਾੜਾ ਕਿੱਧਰ ਗਿਆ? ਜਾ ਜਾ ਪਾ ਦੇ ਮੈਨੂੰ।
ਉਹਦੇ ਬੋਲਿਆ ਹੀ ਨਹੀਂਗਾ।
ਹੋਰ ਜਾ ਬਾਈ।
ਘਰੋਂ ਕਿਉਂ? ਗਾਸ ਲਈ ਸੀ ਇੱਕ ਡੱਬੇ ਚੋਂ।
ਡੱਬੇ ਦੇ ਕਰਕੇ ਧਰਤੇ ਇੱਧਰ ਤੂੜੀ ਵਾਲੇ ਜੀ।
ਪੀਂਦੇ ਨਹੀਂ ਹੈਗੇ।
ਚਲ ਉਹ ਕਿਹੜਾ ਇਹਨਾਂ ਨੇ ਜਾਣਾ ਹੁਣ ਤੂੜੀ ਵਾਲੇ ਚ।
ਹਾਂ।
ਇਹਨੂੰ ਪਤਾ ਨਹੀਂ, ਪਕੜਿਆ ਜਾਂਦਾ ਹੁੰਦਾ। ਮੈਂ ਆਖਿਆ, ਮੈਂ ਕਿਹਾ ਸਾਫ਼ ਕਰ ਲੂੰ ਗਿਆ ਯਾਰ। ਮਾਮਾ ਇਹਨੂੰ ਕਹੀ ਗਿਆ ਹੋਊਗਾ ਵੀ ਤੁਹਾਡਾ ਤੇਰਾ ਇੰਤਜ਼ਾਮ ਕਰ ਗਿਆ ਮੈਂ।
ਮਾਮਾ ਸਾਨੂੰ ਉੱਥੇ ਹੀ ਸ਼ੱਕ ਹੋ ਗਈ, ਮਾਮਾ ਕਹਿੰਦਾ ਤੇਰਾ ਇੰਤਜ਼ਾਮ ਕਰ ਗਿਆ ਸੀ। ਮੈਂ ਕਿਹਾ ਆਉਣ ਦੇ ਉਹਨੂੰ ਉਰੇ। ਹਾਂ।
ਅਸੀਂ ਕੀ ਜਵਾਬ ਦਿੰਦੇ ਆ ਕਹਿੰਦੇ ਯਾਰ।
ਇਹ ਕੂਲਿਪ ਦੀ ਗੱਲ ਕਰਦਾ ਸਰ। ਮਾਮੇ ਕੋਲ ਵੀ ਹੈਗੇ ਸੀ ਉਹ। ਇਹ ਆ ਗਏ ਸਾਡੇ ਘਰੇ ਮੋਰ ਅੱਜ। ਮੋਰਨੀ। ਚੱਲਾਂਗੇ ਉੱਥੇ ਵੀ ਆਪਾਂ। ਕਰਤੀ ਤਿਆਰੀ ਲੈਂਟਰ ਦੀ।
ਹੈਂ?
ਲੈਂਟਰ ਦੀ ਮੂਵੀ ਬਣਾ ਦੇ।
ਲੈ ਲੈ, ਤੇਰੀ ਬਣਾਣਾ ਮਾੜੇ ਦੀ, ਮਾੜੂ। ਹਾਂ, ਨੀਰੇ ਚ ਰਹਿੰਦੇ ਨੇ ਬਾਬਾ ਜੀ।
ਉਹ ਲੈਂਟਰ ਦੀ ਤਿਆਰੀ ਹੈ।
ਹਾਂ, ਪੱਧਰ ਪਰਧਾਈ ਕਰਦੇ ਆਂ ਅਸੀਂ, ਕੋਈ ਨਾ।
ਤਾਂ ਫੇਰ ਹੀ ਕਰਾਂਗੇ।
ਮਿੱਟੀ ਆਊ ਫੇਰ ਹੀ ਕਰਾਂਗੇ ਅੱਜ।
ਗੱਲ ਤਾਂ ਮਿੱਟੀ ਦੀ ਆ।
ਹੋਲੀ ਕਰਕੇ ਖੱਡਾ ਬੰਦ ਅੱਜ।
ਹੋਰ ਹੋਲੇ ਮਹੱਲੇ ਤੇ ਕਰਨਾ ਅੱਧੇ ਬੰਦੇ।
ਹਾਂ। ਜਾਣ ਯਾਰ, ਹੁਣ ਕੰਮ ਸਿੱਖਣ ਦਾ ਨਾਲ ਹੀ ਚੱਕਦਾ ਸੱਤੇ ਨੇ ਵੀ ਕੰਮ।
ਇੱਟ ਤੇ ਲਾਇਆ ਕਰ ਮਾੜਾ ਜਿਹਾ।
ਇੱਟ ਤੇ ਵੀ ਲਾਊ ਹੁਣੇ, ਖੜ ਜਾ ਤੂੰ।
ਐਂ ਦੇਖੀ ਇੱਧਰ। ਐਂ।
ਲੈ, ਆਈਂ ਲਾਇਆ ਸੱਤੇ ਨੇ ਵੀ, ਦੇਖ। ਵਾਹ। ਦੇ ਲੈ, ਜਮਾ ਸਿੱਧਾ ਧਰਿਆ ਓਏ। ਲੈ।
ਨਾ।
ਟੇਸੀ ਦੀ ਲੋੜ ਹੀ ਨਹੀਂ ਮਿਸਤਰੀ ਨੂੰ ਇੱਧਰ ਦੇ।
ਮਾੜਾ ਕਰ ਥੱਲੇ।
ਦੇਖ। ਨਾ, ਨਾ, ਹੱਥ ਨਾਲ ਹੀ ਚੱਕੂਗਾ ਮੈਂ ਕਹਿੰਦਾ ਮੈਂ। ਇਹ ਅੰਦਰ ਪਲਾਸਟਰ ਵੀ ਹੱਥ ਨਾਲ ਹੀ ਕਰਿਆ ਇਹ ਤਾਂ। ਆਏ ਰੁੱਗ ਭਰ ਕੇ ਮਾਰਿਆ।
ਮਾੜਾ ਠੋਕ ਦਿਆ ਕਰ।
ਠੋਕਾਂ ਕੋਈ ਨਹੀਂ। ਮਿਸਤਰੀ ਤੇ ਪਹਿਲਾਂ ਲਾਵਾਂਗੇ ਅਸੀਂ ਇੱਧਰਲਾ ਰਤਾ। ਆਹ ਚੜ੍ਹਦਾ ਘੱਟ ਹੈਗਾ ਇੱਟ ਤੇ।
ਹੌਲੀ ਹੌਲੀ ਚੜ੍ਹਨ ਲੱਗੂ।
ਪੁੱਠੀ ਕਰਾਂਡੀ ਦਾ ਨਹੀਂ ਪਤਾ ਆਪਾਂ ਨੂੰ, ਸਿੱਧੀ ਦਾ। ਲੈ ਇਹਦਾ ਜਮਾ ਸਹੀ ਆ।
ਸੀਮੈਂਟ ਵਧੀਆ ਲਾ ਲਿਆ ਕਰ, ਕੋਈ ਨਹੀਂ।
ਵਧੀਆ, ਵੱਧ ਲੱਗ ਜੂ ਪੂਰਾ। ਪਰ ਗਿੰਦੂ।
ਬਿੰਡ ਵੱਧ ਰਹਿੰਦੀ ਤੇਰੀ।
ਆ ਲੈ, ਇਹ ਬਣ ਗਈ ਗੱਲ ਜਮਾ।
ਮਾੜਾ ਠੋਕ ਦੇ ਥੱਲੇ ਨੂੰ। ਆ ਵੀ।
ਚੈ।
ਥੱਲੇ। ਲੈ। ਆ ਇੱਧਰ ਆ, ਬਹੁਤ ਲਾ ਉਹਨੂੰ ਥੱਲੇ।
ਆਪਾਂ ਬੰਦ ਕਰ ਦੇਣਾ ਤਾਂ ਲਾਉਣਾ।
ਇੱਟ ਦੀ ਲਾਇਆ ਕਰ।
ਕੁਛ ਵੀ ਨਹੀਂ। ਹਾਂ। ਨਾ, ਨਾ, ਕਿਸੇ ਨੇ ਕੁਛ ਨਹੀਂ ਕਿਹਾ ਇੱਧਰ।
ਇੱਧਰ ਤਾਂ ਸਾਡੇ ਕੋਲ ਤਾਂ ਕੋਈ ਗੱਲ ਨਹੀਂ।
ਹਾਂ, ਉਹੀ ਰੋਪਾਂ ਦਾ। ਬਾਕੀ ਮਿਲਟਰੀ ਖੜ ਕੇ ਦੇਖਣ ਲੱਗ ਜਾਂਦੀ, ਪਹਿਲਾਂ ਅੰਦਰ ਨੀਰੇ ਵਾਲੇ ਚ ਦੇਖੀ ਗਏ। ਕੰਮ ਹੈ ਘੱਟ ਅੱਜ। ਅੱਜ ਤਾਂ ਊਂ ਬਾਸੀਆਂ ਆਈ ਜਾਂਦੀਆਂ ਹਨਾ ਸੱਤੇ ਤੜਕੇ ਦੀਆਂ। ਹਾਂ। ਨਹੀਂ, ਨਹੀਂ, ਇਹਨਾਂ ਦਾ ਦਰਜ ਮਰੂਗੀ ਕੋਈ ਨਾ ਹੌਲੀ ਹੌਲੀ। ਦੇਖ ਬਾਬਾ ਮਿਸਤਰੀ, ਲੋਟ ਆ ਇੱਧਰ ਕੰਮ। ਬੰਨ੍ਹਿਆ ਸੂਤ ਲੈ ਲੈ। ਵੱਧ ਪਾ ਦੇ ਮਸਾਲਾ ਪੂਰਾ। ਸੂਤ ਦੇ ਨਾਲ ਖੈਮੀ ਰੱਖ ਇੱਟ। ਬਣਾਤੀ ਦੇਖ। ਲੈ, ਮਾੜੂ ਦੀ ਬਣਾਉਣਾ। ਇਹ ਨੀਰੇ ਵਾਲੇ ਚ ਪਤਾ ਨਹੀਂ ਹੱਥ ਨੇ ਕੀ ਭਾਲਦਾ ਹੁੰਦਾ ਗਾ। ਹੱਥ ਨੇ।
ਹੱਥ ਨੇ ਤਾਂ ਸਾਰਿਆਂ ਨੇ ਮੁੜਦੇ ਆ, ਨਾ ਮੁੜਦੀ।
ਲਓ ਜੀ, ਤੇ ਪੈ ਗਿਆ ਆਪਣੇ ਨਿਉਆਂ ਦਾ ਲੈਂਟਰ ਤੇ ਉੱਤੇ ਉਹ DCP ਨਹੀਂ, DPS ਕੀ ਹੁੰਦਾ ਉਹ ਸੱਤੇ? DPC ਕਰਤੀ। ਚਲੋ ਉਹ ਇੰਚੀ ਇੰਚੀ ਮਟੀਰੀਅਲ ਹੋਰ ਚਾੜ੍ਹ ਤਾ ਉੱਪਰ ਉਹਦੇ, ਆ ਸੈਲਫਾਂ ਜਿਹੀਆਂ ਪੱਥਤੀਆਂ। ਤੇ ਬਸ ਆਹ ਘੜ ਘੜਾਈਆ ਦਾ ਵੀ ਨਿਬੜ ਜੂ ਅੱਜ, ਆਹ ਇੰਨਾ ਕੁ ਕੌਲਾ ਜਿਹਾ ਰਹਿ ਗਿਆ ਬਸ। ਕਰਦੇ ਨੂੰ ਬੱਤ ਅੱਜ।
ਕੱਲ ਨੂੰ ਭਰਤ ਸ਼ੁਰੂ ਕਰਾਂਗੇ, ਪਹਿਲਾਂ ਹੋਲੀ ਖੇਡਾਂਗੇ ਅਸੀਂ ਕੱਲ ਨੂੰ, ਹੋਲਾ ਮਹੱਲਾ ਕੱਲ ਨੂੰ। ਅੱਜ ਹੋਲੀ ਆ ਤੇ ਹੋਲੇ ਮਹੱਲੇ ਦੀ ਦੇਖਾਂਗੇ। ਹੋਲੀ ਤਾਂ ਲੰਘਾਤੀ ਅਸੀਂ ਆਈਆਂ ਅੱਜ।
ਹੋਲੀ ਤਾਂ ਦੇਖਾਂਗੇ ਅੱਜ, ਹੱਥ ਨੇ ਖੇਡਾਂਗੇ ਕਦੇ।
ਨਹੀਂ, ਕੱਲ ਨੂੰ ਹੀ ਖੇਡਾਂਗੇ ਆਪਾਂ ਹੋਲੇ ਮਹੱਲੇ ਦੇ।
ਹਾਂ।
ਪਰ
ਇਹ ਚ ਕੱਢ ਰਹੇ ਆ ਕੁਛ ਨਾ ਕੁਛ।
ਹੂੰ ਮਾੜੂ।
ਹਾਂ, ਕੋ ਮਾੜੂ।
I am good.
ਉਂਗਲ ਚੱਕ ਕੇ ਗੱਲ ਕਰ।
I am ਮਾੜੂ।
ਉਹਦੇ ਵਰਗਾ ਜਿਹੜਾ ਫਿਲਮ 'ਚ ਸੀ ਜਮਾ, ਫਿਲਮ 'ਚ ਇਹਦੇ ਵਰਗਾ ਹੀ ਜਮਾ ਉਹ।
ਹਾਂ,
ਅੱਜ ਬੱਦਲਬਾਈ ਵੀ ਹੋ ਗਈ ਥੋੜੀ ਜੀ।
ਦਾ ਮੌਸਮ
ਖਤਰਨਾਕ ਲੱਗਦਾ ਥੋੜਾ ਜਿਹਾ ਹੈ।
ਤੇ ਉਹਨਾਂ ਲੈ ਕੇ ਰੱਖਦੇ ਦੋ।
ਕੀ ਬੋਤਲਾਂ? ਹਾਂ, ਕਹਿ ਸੱਤੇ ਨੂੰ ਬੋਤਲਾਂ ਦੋ ਧਰਤੀਆਂ ਲਿਆ ਕੇ ਭਾਈ।
ਪੜਾਕ ਲਾ ਗਿਆ।